ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਲਿਖੀ ਗਈ ਕਹਾਣੀ ਬਾਪੂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਆ ਕੰਮ ਵਾਲੀ ਤੋਂ ਸਾਰਾ ਕੰਮ ਕਰਵਾ ਲਿਓ, ਕਿਧਰੇ ਟੀਵੀ ਤੇ ਹੀ ਖਬਰਾਂ ਨਾ ਸੁਣਦੇ ਰਹੋ, ਗੁਰਨਾਮ ਦੀ ਘਰਵਾਲੀ ਨੇ ਐਕਟਿਵਾ ਸਟਾਰਟ ਕਰਦੇ ਹੋਏ ਕਿਹਾ। ਦੁਪਹਿਰ ਨੂੰ ਬੱਚਿਆਂ ਨੂੰ ਲਿਆਉਣਾ ਨਾ ਭੁੱਲ ਜਾਇਓ ਆਪਣੀਆਂ ਮੀਟਿੰਗਾਂ ਦੇ ਚੱਕਰ 'ਚ। ਠੀਕ ਆ, ਤੂੰ ਜਾ ਵੀ, ਹੁਣ ਲੇਟ ਹੋ ਰਹੀ ਆ, ਧਿਆਨ ਨਾਲ ਜਾਈਂ, ਗੁਰਨਾਮ ਨੇ ਆਪਣੀ ਘਰਵਾਲੀ ਨੂੰ ਤਸੱਲੀ ਦਿੰਦੇ ਹੋਏ ਕਿਹਾ। ਗੁਰਨਾਮ ਦੀ ਘਰਵਾਲੀ ਸ਼ਹਿਰ ਤੋਂ ਪੰਦਰਾਂ ਕਿਲੋਮੀਟਰ ਦੂਰ ਇੱਕ ਪਿੰਡ 'ਚ ਸਰਕਾਰੀ ਸਕੂਲ ਵਿੱਚ ਅਧਿਆਪਿਕਾ ਸੀ। ਗੁਰਨਾਮ ਦੇ ਦੋ ਬੱਚੇ ਸਨ। ਉਹ ਸ਼ਹਿਰ ਦੇ ਕਨਵੈਂਟ ਸਕੂਲ 'ਚ ਪੜ੍ਹਦੇ ਸਨ। ਗੁਰਨਾਮ ਆਪ ਹੀ ਸਰਕਾਰੀ ਨੌਕਰੀ ਕਰਦਾ ਸੀ। ਸਵੇਰੇ ਬੱਚੇ ਸਕੂਲ ਬੱਸ 'ਤੇ ਸਕੂਲ ਜਾਂਦੇ ਸਨ, ਪਰ ਦੁਪਹਿਰ ਨੂੰ ਗੁਰਨਾਮ ਉਹਨਾਂ ਨੂੰ ਆਪ ਸਕੂਲ ਤੋਂ ਘਰ ਛੱਡ ਜਾਂਦਾ, ਕਿਉਂਕਿ ਸਕੂਲ ਬੱਸ ਕਾਫੀ ਲੇਟ ਹੋ ਜਾਂਦੀ ਸੀ ਦੁਪਹਿਰ ਨੂੰ। ਗੁਰਨਾਮ ਦੀ ਘਰਵਾਲੀ ਸਵੇਰੇ ਜਲਦੀ ਉੱਠਦੀ। ਉਹ ਪਹਿਲਾਂ ਨਾਸ਼ਤਾ ਬਣਾਉਂਦੀ, ਫਿਰ ਦੁਪਹਿਰ ਦੀ ਰੋਟੀ, ਸਭ ਲਈ ਖਾਣਾ ਡੱਬਿਆਂ 'ਚ ਪੈਕ ਕਰਦੀ। ਬੱਚਿਆਂ ਦਾ ਦੁਪਹਿਰ ਦਾ ਖਾਣਾ ਡੱਬੇ ਵਿੱਚ ਬੰਦ ਕਰ ਦਿੰਦੀ। ਦੁਪਹਿਰ ਨੂੰ ਸਕੂਲ ਤੋਂ ਵਾਪਸ ਆ ਕੇ ਬੱਚੇ ਓਵਨ ਵਿੱਚ ਖਾਣਾ ਗਰਮ ਕਰਕੇ ਖਾ ਲੈਂਦੇ। ਉਸ ਤੋਂ ਬਾਅਦ ਉਹ ਬੱਚਿਆਂ ਨੂੰ ਸਕੂਲ ਲਈ ਤਿਆਰ ਕਰਦੀ। ਗੁਰਨਾਮ ਘਰਵਾਲੀ ਦਾ ਰੋਟੀ ਦਾ ਡੱਬਾ ਅਤੇ ਪਾਣੀ ਦੀ ਬੋਤਲ ਐਕਟਿਵਾ ਵਿੱਚ ਰੱਖ ਦਿੰਦਾ ਤੇ ਫਿਰ ਬੱਚਿਆਂ ਨੂੰ ਸਕੂਲ ਬੱਸ ਵਿੱਚ ਚੜ੍ਹਾ ਆਉਂਦਾ। ਵਾਪਸ ਆਉਣ ਤੱਕ ਘਰਵਾਲੀ ਸਕੂਲ ਲਈ ਤਿਆਰ ਹੁੰਦੀ ਸੀ। ਉਸ ਦੇ ਜਾਣ ਤੋਂ ਬਾਅਦ ਗੁਰਨਾਮ ਕੰਮ ਵਾਲੀ ਤੋਂ ਰਸੋਈ ਤੇ ਘਰ ਹੀ ਸਾਫ਼ ਸਫਾਈ ਕਰਵਾਉਂਦਾ ਤੇ ਫਿਰ ਤਿਆਰ ਹੋ ਕੇ ਦਫ਼ਤਰ ਜਾਂਦਾ। ਉਸ ਦਾ ਦਫ਼ਤਰ ਨੌਂ ਵਜੇ ਲੱਗਦਾ ਸੀ। ਫਿਰ ਦੁਪਹਿਰ ਨੂੰ ਉਹ ਬੱਚਿਆਂ ਨੂੰ ਸਕੂਲ ਤੋਂ ਘਰ ਛੱਡ ਜਾਂਦਾ। ਬੱਚੇ ਆਪਣੀ ਸਕੂਲ ਦੀ ਵਰਦੀ ਬਦਲ ਕੇ ਰੋਟੀ ਗਰਮ ਕਰਕੇ ਖਾ ਲੈਂਦੇ। ਗੁਰਨਾਮ ਦੀ ਪਤਨੀ ਤਿੰਨ ਵਜੇ ਸਕੂਲ ਤੋਂ ਵਾਪਸ ਆਉਂਦੀ, ਥੋੜਾ ਆਰਾਮ ਕਰਦੀ ਤਾਂ ਗੁਰਨਾਮ ਦੇ ਆਉਣ ਦਾ ਟਾਈਮ ਹੋ ਜਾਂਦਾ ਸੀ। ਗੁਰਨਾਮ ਪੰਜ ਵਜੇ ਘਰ ਆਉਂਦਾ। ਗੁਰਨਾਮ ਦੀ ਘਰਵਾਲੀ ਬੱਚਿਆਂ ਨੂੰ ਹੋਮਵਰਕ ਕਰਵਾਉਂਦੀ, ਨਾਲੇ ਰਾਤ ਦੀ ਰੋਟੀ ਦੀ ਤਿਆਰੀ ਕਰਦੀ। ਇਹ ਉਹਨਾਂ ਦੀ ਹਰ ਰੋਜ਼ ਦੀ ਰੂਟੀਨ ਸੀ। ਜ਼ਿੰਦਗੀ ਬਹੁਤ ਵਿਅਸਤ ਸੀ। ਸਵੇਰ ਤੋਂ ਸ਼ਾਮ ਤੱਕ ਮਸ਼ੀਨ ਵਾਂਗੂ ਕੰਮ ਕਰਨਾ। ਦਰਅਸਲ ਗੁਰਨਾਮ ਦੇ ਬਾਪੂ ਕੋਲ ਜ਼ਮੀਨ ਘੱਟ ਹੀ ਸੀ, ਪਰ ਉਹ ਬਹੁਤ ਮਿਹਨਤੀ ਸੀ। ਉਹ ਸਾਰਾ ਦਿਨ ਖੇਤ ਵਿੱਚ ਕੰਮ ਕਰਦਾ। ਗੁਰਨਾਮ ਦੀ ਮਾਂ ਵੀ ਉਸ ਦੇ ਬਾਪੂ ਨਾਲ ਹੱਥ ਵਟਾਉਂਦੀ। ਭਾਵੇਂ ਗੁਰਨਾਮ ਦਾ ਬਾਪੂ ਗਰੀਬ ਕਿਸਾਨ ਹੀ ਸੀ, ਫਿਰ ਵੀ ਉਸਨੇ ਗੁਰਨਾਮ ਨੂੰ ਪੜ੍ਹਾਇਆ। ਗੁਰਨਾਮ ਵੀ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਸੀ। ਚੰਗੇ ਨੰਬਰਾਂ ਵਿੱਚ ਡਿਗਰੀ ਕਰ ਲਈ ਅਤੇ ਸਰਕਾਰੀ ਨੌਕਰੀ ਤੇ ਲੱਗ ਗਿਆ। ਵਿਆਹ ਵੀ ਨੌਕਰੀ ਕਰਦੀ ਕੁੜੀ ਨਾਲ ਕਰਵਾਇਆ ਤਾਂ ਜੋ ਜ਼ਿੰਦਗੀ ਸੌਖੀ ਹੋ ਜਾਵੇ। ਪਰ ਜਦੋਂ ਦੋਵੇਂ ਜਣੇ ਨੌਕਰੀ ਕਰਦੇ ਹਨ ਤਾਂ ਘਰ ਦਾ ਕੰਮ ਵੀ ਦੋਨਾਂ ਨੂੰ ਮਿਲ ਕੇ ਕਰਨਾ ਪੈਂਦਾ ਹੈ।
ਦੋਨਾਂ ਜਣਿਆਂ ਦੀ ਨੌਕਰੀ 'ਚ ਬੱਚੇ ਵੀ ਬਹੁਤ ਸਫ਼ਰ ਕਰਦੇ ਹਨ। ਗੁਰਨਾਮ ਨਾਲ ਵੀ ਇਹੋ ਹੀ ਹੋ ਰਹੀ ਸੀ। ਗੁਰਨਾਮ ਸਿੰਘ ਨੇ ਬੈਂਕ ਤੋਂ ਕਰਜ਼ਾ ਲੈ ਕੇ ਆਪਣਾ ਮਕਾਨ ਲੈ ਲਿਆ। ਮਕਾਨ ਆਪਣਾ ਹੋਣ ਕਰਕੇ ਉਸ ਨੂੰ ਸਜਾਉਣਾ ਵੀ ਜ਼ਰੂਰੀ ਸੀ। Fridge, T V, bed, computer, sofa, dining table ਸਾਰਾ ਸਮਾਨ ਵੀ ਰੱਖਣਾ ਜ਼ਰੂਰੀ ਸੀ। ਸੋ ਇਹ ਸਮਾਨ ਵੀ ਕਿਸ਼ਤਾਂ ਤੇ ਲਿਆ ਸੀ। ਅੱਧੀ ਤੋਂ ਵੱਧ ਤਨਖਾਹ ਕਿਸ਼ਤਾਂ ਵਿੱਚ ਨਿਕਲ ਜਾਂਦੀ ਸੀ। ਬੱਚਿਆਂ ਦੇ ਵੀ ਚੰਗੇ ਸਕੂਲ 'ਚ ਪੜ੍ਹਨ ਕਰਕੇ ਕਾਫੀ ਫੀਸ ਸੀ। ਉੱਪਰੋਂ ਹੋਰ ਵੀ ਖਰਚੇ ਬਹੁਤ ਸਨ। ਬੱਚਿਆਂ ਦੀ ਕਿਤਾਬਾਂ, ਕਾਪੀਆਂ, ਵਰਦੀ ਤੇ ਹੋਰ ਨਿੱਕ ਸੁੱਖ। ਗੁਰਨਾਮ ਤੇ ਉਸਦੀ ਘਰਵਾਲੀ ਨੂੰ ਨੌਕਰੀ ਪੇਸ਼ਾ ਹੋਣ ਕਰਕੇ ਕੱਪੜੇ ਵੀ ਜ਼ਿਆਦਾ ਚਾਹੀਦੇ ਸਨ। ਉਹਨਾਂ ਤੇ ਵੀ ਕਾਫੀ ਖਰਚ ਹੋ ਜਾਂਦਾ ਸੀ। ਅਜੇ ਗੁਰਨਾਮ ਕੋਲ ਕਾਰ ਨਹੀਂ ਸੀ, ਉਹ ਸਕੂਟਰ ਨਾਲ ਹੀ ਕੰਮ ਚਲਾ ਰਿਹਾ ਸੀ। ਭਾਵੇਂ ਉਹ ਦੋਨੋਂ ਜਣੇ ਕਮਾਉਂਦੇ ਸਨ, ਫੇਰ ਵੀ ਮਹੀਨਾ ਬੜੀ ਮੁਸ਼ਕਿਲ ਨਾਲ ਲੰਘਦਾ ਸੀ। ਗੁਰਨਾਮ ਚਾਹੁੰਦਾ ਹੋਇਆ ਵੀ ਆਪਣੇ ਮਾਂ-ਬਾਪ ਦੀ ਕੋਈ ਮਾਲੀ ਮਦਦ ਨਹੀਂ ਕਰ ਸਕਦਾ ਸੀ। ਉਸ ਦੀ ਮਾਂ ਨੇ ਇੱਕ ਦੋ ਵਾਰ ਜ਼ਰੂਰ ਜ਼ਿਕਰ ਕੀਤਾ ਵੀ ਜੇ ਉਹ ਕੁਝ ਪੈਸੇ ਦੇ ਦਿਆ ਕਰੇ, ਪਰ ਗੁਰਨਾਮ ਨੇ ਵੀ ਆਪਣੀ ਮਜਬੂਰੀ ਜ਼ਾਹਿਰ ਕੀਤੀ। ਇਸ ਗੱਲ ਤੋਂ ਡਰਦੇ ਨੇ ਪਿੰਡ ਜਾਣਾ ਵੀ ਘੱਟ ਕਰਤਾ। ਉਸ ਨੂੰ ਲੱਗਦਾ ਕਿਤੇ ਉਹ ਪੈਸੇ ਨਾ ਮੰਗ ਲੈਣ, ਮੇਰਾ ਤਾਂ ਆਪਣਾ ਗੁਜ਼ਾਰਾ ਔਖਾ ਹੋਇਆ ਪਿਆ। ਗੁਰਨਾਮ ਦੀ ਘਰਵਾਲੀ ਨੇ ਗੁਰਨਾਮ ਨੂੰ ਕਈ ਵਾਰ ਕਿਹਾ ਵੀ ਤੁਸੀਂ ਬਾਪੂ ਜੀ ਤੋਂ ਪੈਸੇ ਮੰਗ ਲਿਆ ਕਰੋ, ਉਹਨਾਂ ਦਾ ਕੀ ਖਰਚਾ, ਸਭ ਕੁਝ ਤਾਂ ਹੈ ਘਰ ਦਾ। ਗੁਰਨਾਮ ਨੂੰ ਪਤਾ ਸੀ, ਇਸ ਲਈ ਉਹ ਉਸ ਦੀ ਗੱਲ ਅਣਸੁਣੀ ਕਰ ਦਿੰਦਾ ਸੀ। ਇੱਕ ਦਿਨ ਅਚਾਨਕ ਗੁਰਨਾਮ ਦੇ ਬਾਪੂ ਜੀ ਸ਼ਹਿਰ ਆ ਗਏ। ਬਾਪੂ ਜੀ ਦੇ ਅਚਾਨਕ ਆ ਜਾਣ ਕਾਰਨ ਗੁਰਨਾਮ ਦੀ ਘਰਵਾਲੀ ਸੜ ਪੁੱਜ ਗਈ। ਲੱਗਦਾ ਬੁੱਢੇ ਨੂੰ ਪੈਸਿਆਂ ਦੀ ਲੋੜ ਆ ਪਈ ਆ, ਨਹੀਂ ਤਾਂ ਕਿਹੜਾ ਆਉਣ ਵਾਲਾ ਸੀ। ਆਪਣੇ ਢਿੱਡ ਦਾ ਟੋਆ ਤਾਂ ਭਰਦਾ ਨਹੀਂ, ਘਰਦਿਆਂ ਦਾ ਖੂਹ ਕਿੱਥੋਂ ਭਰਾਂਗੇ। ਗੁਰਨਾਮ ਉਸ ਤੋਂ ਨਜ਼ਰਾਂ ਚੁਰਾ ਕੇ ਦੂਜੇ ਪਾਸੇ ਵੇਖਣ ਲੱਗਾ। ਬਾਪੂ ਹੱਥ ਮੂੰਹ ਧੋ ਕੇ ਰਾਹ ਦੀ ਥਕਾਵਟ ਦੂਰ ਕਰ ਰਿਹਾ ਸੀ। ਗੁਰਨਾਮ ਆਪਣੇ ਆਪ ਨਾਲ ਮਨ ਹੀ ਮਨ ਗੱਲਾਂ ਕਰ ਰਿਹਾ ਸੀ। ਇਸ ਵਾਰ ਮੇਰਾ ਹੱਥ ਕੁਝ ਜ਼ਿਆਦਾ ਹੀ ਤੰਗ ਹੋ ਗਿਆ ਸੀ। ਬੱਚਿਆਂ ਨਾਲ ਨਵੇਂ ਬੂਟ ਲੈਣੇ ਹਨ, ਉਹ ਸਕੂਲ ਜਾਣ ਲੱਗੇ ਰੋਜ਼ ਅਹਿਸਾਸ ਕਰਵਾਉਂਦੇ ਹਨ। ਘਰਵਾਲੀ ਦੇ ਐਕਟਿਵਾ ਦੀ ਵੀ ਰਿਪੇਅਰ ਕਰਵਾਉਣੀ ਆ, ਉਹ ਸਟਾਰਟ ਹੋਣ ਵਿੱਚ ਮੁਸ਼ਕਿਲ ਦਿੰਦਾ ਹੈ। ਜੇ ਉਹ ਕਿਧਰੇ ਰਾਹ ਵਿੱਚ ਖੜ ਗਈ ਤਾਂ ਘਰਵਾਲੀ ਲਈ ਪਰੇਸ਼ਾਨੀ ਹੋ ਜਾਣੀ ਆ। ਬਾਪੂ ਨੇ ਵੀ ਹੁਣ ਹੀ ਆਉਣਾ ਸੀ। ਘਰ ਵਿੱਚ ਭਾਰੀ ਚੁੱਪ ਪਸਰੀ ਹੋਈ ਸੀ। ਰੋਟੀ ਖਾਣ ਮਗਰੋਂ ਬਾਪੂ ਨੇ ਗੁਰਨਾਮ ਨੂੰ ਕੋਲ ਬੈਠਣ ਦਾ ਇਸ਼ਾਰਾ ਕੀਤਾ। ਉਸ ਨੂੰ ਸ਼ੱਕ ਸੀ ਕਿ ਬਾਪੂ ਜ਼ਰੂਰ ਕੋਈ ਪੈਸਿਆਂ ਦਾ ਮਸਲਾ ਲੈ ਕੇ ਆਇਆ ਹੋਵੇਗਾ। ਬਾਪੂ ਕੁਰਸੀ ਤੇ ਢੋਅ ਲਾ ਕੇ ਬੈਠ ਗਿਆ, ਬਿਲਕੁਲ ਬੇਫਿਕਰ।
ਸੁਣ, ਕਹਿ ਕੇ ਉਸਨੇ ਗੁਰਨਾਮ ਦਾ ਧਿਆਨ ਆਪਣੇ ਵੱਲ ਖਿੱਚਿਆ। ਉਹ ਸਾਹ ਰੋਕ ਕੇ ਉਸ ਵੱਲ ਵੇਖਣ ਲੱਗਾ। ਨਸ-ਨਸ ਕੰਨ ਬੰਨ੍ਹ ਕੇ ਅਗਲਾ ਵਾਕ ਸੁਣਨ ਲਈ ਚੌਕਸ ਸੀ। ਬਾਪੂ ਬੋਲਿਆ, ਖੇਤੀ ਦੇ ਕੰਮ ਵਿੱਚ ਬਿਲਕੁਲ ਵਿਹਲ ਨਹੀਂ ਮਿਲਦੀ। ਇਸ ਵੇਲੇ ਕੰਮ ਦਾ ਜ਼ੋਰ ਆ। ਰਾਤ ਦੀ ਗੱਡੀਓਂ ਹੀ ਵਾਪਸ ਜਾਊਂਗਾ। ਤਿੰਨ ਮਹੀਨਿਆਂ ਤੋਂ ਤੇਰੀ ਕੋਈ ਚਿੱਠੀ ਨਹੀਂ ਆਈ। ਜਦੋਂ ਤੂੰ ਪਰੇਸ਼ਾਨ ਹੁੰਨਾ ਤਦ ਹੀ ਇੰਜ ਕਰਦਾ। ਬਾਪੂ ਨੇ ਜੇਬ ਵਿੱਚੋਂ ਪੰਜ ਪੰਜ ਸੌ ਦੇ ਦਸ ਨੋਟ ਕੱਢ ਕੇ ਗੁਰਨਾਮ ਵੱਲ ਕੀਤੇ। ਰੱਖ ਲਾ, ਤੇਰੇ ਕੰਮ ਆ ਜਾਣਗੇ। ਝੋਨਾ ਚੰਗਾ ਹੋ ਗਿਆ ਸੀ? ਘਰੇ ਕੋਈ ਦਿੱਕਤ ਨਹੀਂ ਆ? ਤੂੰ ਬੜਾ ਕਮਜ਼ੋਰ ਲੱਗ ਰਿਹਾ, ਚੱਜ ਨਾਲ ਖਾਇਆ ਕਰ, ਵਹੁਟੀ ਦਾ ਵੀ ਖਿਆਲ ਰੱਖ। ਅਸੀਂ ਪਿੰਡ ਠੀਕ ਆਂ, ਮੈਂ ਤੇ ਤੇਰੀ ਮਾਂ ਇੱਕ ਟਾਈਮ ਸਬਜ਼ੀ ਬਣਾ ਲੈਂਦੇ ਆਂ ਤੇ ਦੋਨੋਂ ਟਾਈਮ ਉਹੀ ਖਾ ਲੈਂਦੇ ਆਂ, ਕਿਉਂਕਿ ਤੇਰੀ ਮਾਂ ਤੋਂ ਦੋ ਵਾਰ ਨਹੀਂ ਬਣਦੀ। ਮੱਝ ਚੰਗਾ ਦੁੱਧ ਦੇ ਦਿੰਦੀ ਆ, ਅਸੀਂ ਆਪਣੇ ਜੋਗਾ ਰੱਖ ਕੇ ਬਾਕੀ ਡੇਅਰੀ 'ਚ ਪਾ ਦਿੰਨੇ ਆ। ਇੰਨਾ ਦੁੱਧ ਤੇਰੀ ਮਾਂ ਨੂੰ ਸੰਭਾਲਣਾ ਵੀ ਔਖਾ ਆ। ਤੇਰੀ ਮਾਂ ਦੇ ਬਲੱਡ ਦੀ ਦਵਾਈ ਪਿੰਡ ਦੇ ਡਿਸਪੈਂਸਰੀ 'ਚੋਂ ਮਿਲ ਜਾਂਦੀ ਆ। ਪਿਛਲੇ ਮਹੀਨੇ ਮੈਂ ਅੱਖਾਂ ਦੇ ਕੈਂਪ ਵਿੱਚੋਂ ਅੱਖ ਸਮਰਾ ਲਈ ਸੀ। ਇੱਕ ਨਵਾਂ ਪੈਸਾ ਨਹੀਂ ਲੱਗਿਆ, ਨਾਲੇ ਵਧੀਆ ਦਿਖਦਾ। ਹੁਣ ਤੇਰੀ ਮਾਂ ਦੀ ਅੱਖ ਵੀ ਕੈਂਪ 'ਚੋਂ ਸਮਰਾ ਲੈਣੀ ਆ, ਤੂੰ ਚਿੰਤਾ ਨਾ ਕਰੀਂ। ਗੁਰਨਾਮ ਕੁਝ ਨਾ ਬੋਲ ਸਕਿਆ। ਸ਼ਬਦ ਜਿਵੇਂ ਸੰਘ ਵਿੱਚ ਹੀ ਫਸ ਗਏ ਹੋਣ। ਉਹ ਕੁਝ ਕਹਿੰਦਾ, ਇਸ ਤੋਂ ਪਹਿਲਾਂ ਹੀ ਬਾਪੂ ਨੇ ਪਿਆਰ ਨਾਲ ਝਿੜਕਿਆ, ਲੈ ਲੈ, ਬਹੁਤ ਵੱਡਾ ਹੋ ਗਿਆ ਕਿ ਨਹੀਂ। ਗੁਰਨਾਮ ਨੇ ਹੱਥ ਅੱਗੇ ਵਧਾਇਆ। ਬਾਪੂ ਨੇ ਰੁਪਈਏ ਉਸ ਦੀ ਤਲੀ ਉੱਤੇ ਰੱਖ ਦਿੱਤੇ। ਵਰ੍ਹਿਆਂ ਪਹਿਲਾਂ ਬਾਪੂ ਗੁਰਨਾਮ ਨੂੰ ਸਕੂਲ ਭੇਜਣ ਲਈ ਇਸੇ ਤਰ੍ਹਾਂ ਤਲੀ ਉੱਤੇ ਧੇਲੀ ਰੱਖ ਦਿਆ ਕਰਦਾ ਸੀ, ਪਰ ਉਸ ਵੇਲੇ ਗੁਰਨਾਮ ਦੀਆਂ ਨਜ਼ਰਾਂ ਅੱਜ ਵਾਂਗ ਨੀਵੀਆਂ ਨਹੀਂ ਹੁੰਦੀਆਂ ਸਨ। ਧੰਨਵਾਦ ਜੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।